ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਦੋ ਕਾਲੇ ਰੰਗ ਦੀਆਂ ਤੇ ਦੋ ਬਦਾਮੀ ਰੰਗ ਦੀਆਂ ਜਰਸੀਆਂ। ਇੱਕ ਬਦਾਮੀ ਰੰਗ ਦੀ ਜਰਸੀ ਤਾਜੀ ਸੂਈ ਆ, ਇੱਕ ਕਾਲੀ ਜਰਸੀ ਤਾਜੀ ਸੂਈ ਆ ਤੇ ਦੋ ਗੱਭਣਾਂ। ਫੁੱਲ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਅਵਤਾਰ ਹੈ, ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਫੋਨ ਨੰਬਰ ਦੱਸ ਦਿਓ।
8476011402।
ਚਾਰ ਨਗ ਅਵਤਾਰ?
ਹਾਂਜੀ ਵੀਰੇ, 4 ਨੰਬਰ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਹੈ। ਸੂਈ ਨੂੰ ਵੀਰੇ 15 ਕੁ ਮਿੰਟ ਹੀ ਹੋਇਆ ਜੀ ਇਹਨੂੰ।
ਠੀਕ ਹੈ।
ਮਗਰ ਵੱਛੀ ਆ, ਬਹੁਤ ਚੰਗੀ ਮਗਰ ਵੱਛੀ ਆ ਬਹੁਤ।
ਦੋਸਤੋ, ਮਗਰ ਫੀਮੇਲ ਕਾਫ ਬਛੜੀ।
ਵੱਛੀ ਬਹੁਤ ਚੰਗੀ ਜ਼ਿਆਦੇ ਆ।
ਬੱਚਾ ਬਹੁਤ ਚੰਗਾ। ਕਿੰਨਾ ਕੁ ਦੁੱਧ ਪਿਆ ਜੀ ਅਵਤਾਰ?
ਦੁੱਧ ਵੀਰੇ 16-17 ਕਿਲੋ ਮੰਨ ਕੇ ਲੈ ਲੈ ਵੀਰੇ ਜਿਹੜਾ ਮਰਜ਼ੀ ਬੰਦਾ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ, 16-17 ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਅਗਲਾ ਲੈ ਲੇ। ਦੂਜੇ ਸੂਏ ਜਰਸੀ ਸੂਈ ਹੈ, ਮਗਰ ਵੀ ਫੀਮੇਲ ਕਾਫ ਬਛੜੀ ਹੈ। ਹਜੇ ਬੱਚਾ ਗਿੱਲਾ ਹੀ ਪਿਆ, ਹੁਣੇ ਸੂਈ ਹੈ। ਬਾਕੀ ਪ੍ਰੋਪਰ ਹਜੇ ਖੜਨ ਨਹੀਂ ਲੱਗਾ ਕਿਉਂਕਿ ਟਾਈਮ ਹੀ ਥੋੜਾ ਹੋਇਆ ਨਾ। ਹਵਾਨਾ ਪੂਰਾ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ ਹੋਇਆ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਬਦਾਮੀ ਰੰਗ ਦੀ ਜਰਸੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਜਾਤ ਬਰੀਡ ਫੁੱਲ ਹੀ ਆ। ਥਣ ਆਦੀ ਚਵਾਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜੇਰ ਪੈਣੀ ਹਜੇ ਬਾਕੀ ਆ ਹੋਰ।
ਵੀਰੇ ਤੇ ਜੇਰ ਜੂਰ ਪੈ ਗਈ, ਵੀਡੀਓ ਬਣਾ ਲਾਂਗੇ।
ਜੇਰ ਦੀ ਵੀਰ ਕਹਿੰਦਾ ਵੀਡੀਓ ਬਣਾ ਕੇ ਰੱਖ ਲਾਂਗੇ ਜਦੋਂ ਜੇਰ ਪੈ ਜੂ। ਠੋਸ ਨਿੱਗਰ ਹਵਾਨਾ,
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬੈਠਾ ਚੋਈ ਆ ਬੰਦੇ ਤੋਂ,
ਸੀਲ ਸਾਊ ਪੂਰੀ ਆ, ਭਾਵਾਂ ਜਵਾਕ ਚੋਈ ਜਾਣ ਬਿਨਾਂ ਰੱਸੀ ਬਿਨਾਂ ਨਿਆਣੇ ਤੋਂ।
ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਮਾਰੀ ਆ ਧਾਰਾਂ ਬਈ, ਕੋਈ ਚੱਕਰ ਹੀ ਨਹੀਂ।
ਚਵਾਈ ਚੰਗੀ ਹੈ ਪੂਰੀ,
ਬਹੁਤ ਠੰਡੀ ਸੀਲ ਆ ਵੀਰੇ, ਦੋਨੇ ਪਾਸੇ ਬਹਿ ਕੇ ਐਂ ਚੋਈ ਆ,
ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਸਾਊ ਆ।
ਪੂਰੀ ਠੰਡੀ ਭੈੜ ਆ ਜਿਵੇਂ ਮਰਜ਼ੀ।
ਮੁੱਲ ਅਵਤਾਰ ਜਾਇਜ਼ ਜਿਹਾ ਲੈਣ ਦੇ ਨਾਲ।
ਇਹ ਵੀਰੇ 2 ਘੱਟ 60 ਦੀ ਵੈੜ ਦੇ ਦਾਂਗੇ।
ਦੋਸਤੋ, 58,000 ਦੀ ਬਾਈ ਕਹਿੰਦਾ ਜਰਸੀ ਦੇ ਦਿਆਂਗੇ। ਅਮਰੀਕਨ ਵਹਿੜਾ ਵਰਗਾ ਹਵਾਨਾ, 16-17 ਕਿਲੋ ਦੁੱਧ ਪਿਆ ਜੂ।
ਦੁੱਧ ਵੀਰੇ ਬੰਦਾ ਆਪਦੀ ਸਮਝ ਨਾਲ ਲਵੇ, ਕਿਉਂਕਿ ਆਪਾਂ ਆਪੋ ਲੈਣਾ ਵੀਰੇ। ਹਾਂ, ਸਾਡੀ ਵੀਰੇ ਦੁੱਧ ਦੀ ਕੋਈ ਗਰੰਟੀ ਨਹੀਂ ਗੀ, ਦੁੱਧ ਆਪਦੀ ਸਮਝ ਨਾਲ ਬੰਦਾ ਲਵੇ, ਜਿਹੜਾ ਮਰਜ਼ੀ ਲਵੇ।
ਹਾਂ, ਇਹ ਵੀ ਗੱਲ ਸਹੀ ਆ।
ਹਾਂ,
ਸਹੀ ਆ। 2 ਨੰਬਰ ਤੇ ਆ ਜਾਈਏ।
ਇਹ ਵੀਰੇ ਦੂਜਾ ਸੂਆ ਵੈੜ ਸੂਈ ਜਰਸੀ, ਤੇ ਰੀਅਲ ਪੰਜਾਬ ਦੀ ਜਰਸੀ ਵੀਰੇ, ਆਪਣੇ ਆਪ ਦੇ ਏਰੀਏ 'ਚ ਵੈੜ ਖਰੀਦੀ ਹੋਈ ਹੈ।
ਠੀਕ ਆ, ਠੀਕ ਆ।
ਹਾਂ, ਦੁੱਧ ਵੀ ਮਾਲਕਾਂ ਨੇ ਦੱਸਿਆ ਕਿ 22 ਕਿਲੋ ਕਹਿੰਦੇ ਪਲੂਣ ਦਾ ਚੋਇਆ ਹੋਇਆ।
ਪਹਿਲਣ ਦਾ
ਹਾਂ, ਦੁੱਧ ਵੀਰੇ ਨਾਰਮਲੀ ਵੈੜ 24-25 ਕਿਲੋ ਨਾਰਮਲੀ ਦੁੱਧ ਦਊਗੀ ਵੀਰੇ।
ਦਿਨ ਕਿੰਨੇ ਲੈ ਜੂ?
ਹਜੇ ਤਾਂ ਵੈੜ ਦਿਨ ਹਫਤਾ ਲੈ ਜੂ ਵੀਰੇ, ਹਜੇ ਤਾਂ ਕੁਝ ਵੀ ਨਹੀਂ ਵੈੜ ਥੱਲੇ, ਸਾਰੀ ਕੱਚੀ ਵੈੜ ਆ, ਹਜੇ ਤਾਂ ਹਫਤਾ ਲੈ ਜੂ ਬੜੇ ਆਰਾਮ ਨਾਲ।
ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ।
ਹਾਂ, ਇਹ ਵੇਖੀ ਭਾਈ ਵੀ ਵੈੜ ਆਪਣੀ ਆਪ ਦੀ ਨਾ, ਨਾਲ ਦੇ ਪਿੰਡੀ ਵੈੜ ਖਰੀਦੀ ਹੋਈ ਆ ਇਹ।
ਠੀਕ ਹੈ, ਸਹੀ ਆ। ਦੋਸਤੋ, ਨਾਲ ਦੇ ਪਿੰਡੋਂ ਹੀ ਬਾਈ ਕਹਿੰਦਾ ਲਈ ਆ। ਇੱਕ ਨੰਬਰ ਵੀਰ ਕਹਿੰਦਾ 16-17 ਕਿਲੋ ਦੁੱਧ ਪਿਆ ਜੂ। 2 ਨੰਬਰ ਬਾਈ ਦੱਸਦਾ ਕਿ ਲੋਕਲ ਵੱਛੀ ਲਈ ਹੈ, HF ਵਹਿੜਾਂ ਜਿੱਡਾ ਕੱਦ ਹੈ, ਇੱਕ ਹਫਤਾ ਲੈ ਜੂ।
ਇੱਕ ਹਫਤਾ ਲੈ ਜੂ।
22 ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ, 24-25 ਕਿਲੋ ਵਾਂਗੂ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਮਾੜੀ ਵਹਿੜ ਨਾਲੋਂ ਤਾਂ ਵੱਡਾ ਹਵਾਨਾ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਆ। ਹਜੇ ਸੂਣ ਦੀ ਕੋਈ ਵਾਈ ਧਾਈ ਨਹੀਂ, ਬਲ ਢਿੱਲਾਂ ਪਈਆਂ ਬਹੁਤ ਆ।
ਹਜੇ ਸੂਣ ਦੀ ਵੀਰੇ ਉੱਪਰ ਬੜਾ ਬੜਾ ਸਿੱਟਿਆ ਬਈ, ਬਹੁਤ ਜ਼ਿਆਦਾ ਬਣੂਗੀ ਵੈੜ ਜਿੰਨੀ ਵੀ ਕਰੀਏ।
ਇੱਕ ਹਫਤਾ ਇਹਨੇ ਲੈ ਜਾਣਾ, ਤਿਆਰ ਹੋ ਜਾਂਦੀ ਲਟ ਕੇ ਸੂ।
ਬਾਕੀ ਸੁਨੱਖ ਪੁਣੇ ਵਾਲਾ ਕੋਈ ਅੰਤ ਨਹੀਂ, ਠੰਡੀ ਸੀਲ ਬਹੁਤ ਜ਼ਿਆਦੇ ਆ।
ਠੰਡੀ ਸੀਲ ਫੁੱਲ ਹੈ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ।
ਹਾਂ, ਹਜੇ ਬਣਨਾ ਬਹੁਤ ਆ ਹਜੇ ਵੈੜ ਨੇ ਹਜੇ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬਦਾਮੀ ਰੰਗ ਦੀ, ਦੂਜਾ ਸੂਆ।
ਇੱਕ ਵੀਰੇ ਐ ਨਹੀਂ ਵੀ ਛੋਟੀ ਜਰਸੀ ਹੈਗੀ, ਵੱਡੀ ਜਰਸੀ ਆ ਇਹ,
ਹਾਂ ਦੋਸਤੋ, ਇਹ ਗੱਲ ਵੀ ਥੋੜ੍ਹੀ ਜਿਹੀ ਧਿਆਨ 'ਚ ਰੱਖਿਓ। ਜਰਸੀ ਸੋਹਣੀ ਆ, ਕੱਦ ਕਾਠ ਵਾਲੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਛੋਟੀ ਨਾ ਮੰਨੇ ਕੋਈ ਬੰਦਾ ਨਾ।
24-25 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। 16-17 ਕਿਲੋ ਦੁੱਧ ਵਾਲਾ ਹਵਾਨਾ ਤਾਂ ਕਰਮ ਵਾਲੀ ਹਜੇ ਹੋਣੀ ਤਿਆਰ ਕਰੀ ਫਿਰਦੀ ਆ ਤੇ ਹਜੇ ਇੱਕ ਹਫਤਾ ਇਹਨੇ ਲੈ ਜਾਣਾ।
ਬਾਕੀ ਥਣ ਬਹੁਤ ਪਾਵਰ ਵਾਲਾ ਲੱਗਿਆ ਇਹਦਾ,
ਮੱਝ ਵਾਲਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ, ਹਵਾਨਾ ਸਾਰਾ ਬਰੀਕ ਬਰੀਕ ਵੇਨਜ਼ ਨਾਲ ਭਰਿਆ ਪਿਆ, ਸੀਲ ਸਾਊ ਫੁੱਲ ਹੈ।
ਠੰਡੀ ਸੀਲ ਬਹੁਤ ਆ।
ਦੋਸਤੋ, ਇਹੀ ਇਹਨਾਂ ਦੀ ਜਰਸੀਆਂ ਦੀ ਖਾਸੀਅਤ ਹੈ, ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂਗਾ। ਕੱਦ ਵੱਡਾ, ਵਜਨ ਫੁੱਲ ਹੈ ਤੇ ਦੁੱਧ ਵੀ ਮੱਝ ਵਰਗਾ ਆਊਗਾ। ਤੇ ਜੇ ਆਪਾਂ ਮੱਝ ਲੈਂਦੇ ਆ ਤਾਂ ਉਦੋਂ ਦੁੱਗਣੇ ਪੈਸਿਆਂ 'ਚ ਆਉਂਦੀ ਆ ਤੇ ਮੱਝ ਦੇ ਮੁਕਾਬਲੇ ਅੱਧੇ ਪੈਸਿਆਂ 'ਚ ਆ ਜਾਂਦੀ ਆ। ਤਾਂ ਕਰਕੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਆ ਬਈ ਯਾਰ ਜਰਸੀ ਲੈਣੀ ਆ ਆਪਾਂ ਘਰੇ ਦੁੱਧ ਪੀਣ ਨੂੰ, ਕੋਈ ਹੋਈ ਤਾਂ ਦੱਸਿਓ। ਪ੍ਰਾਈਸ ਜਾਇਜ਼ ਆ।
ਇਹ ਵੀ 80,000 ਦੀ ਵੈੜ ਦੇ ਦਾਂਗੇ ਵੀਰੇ, ਮਾਣ ਤਾਂ ਹੋ ਜੂਗਾ ਵਿੱਚੋਂ, ਕੋਈ ਗੱਲ।
ਠੀਕ ਆ, 80,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ।
ਬਾਕੀ ਬਾਈ ਕੋਈ ਛੋਟੀ ਨਾ ਮੰਨੇ ਜਰਸੀ ਨਾ, ਵੱਡੀ ਹੈ ਜਰਸੀ ਇਹ। ਹਾਂ,
ਸਹੀ ਆ। 3 ਨੰਬਰ ਆ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਆ, ਇਹ ਵੀ ਅੱਜ ਸਵੇਰੇ ਸੂਈ ਆ, ਮਗਰ ਵੱਛੀ ਦਿੱਤੀ ਆ, ਬਹੁਤ ਚੰਗੀ ਵੱਛੀ ਆ ਮਗਰ, ਬਹੁਤ ਜ਼ਿਆਦਾ ਚੰਗੀ ਵੱਛੀ ਆ ਮਗਰ ਇਹਦੇ, ਪੂਰੀ ਚੰਗੀ ਵੱਛੀ ਇਹਦੇ ਮਗਰ।
ਠੀਕ ਆ, ਇਹਦੇ ਮਗਰ ਵੀ ਵੱਛੀ ਆ। ਦੋਸਤੋ, ਪਿੰਕ ਨੋਜ਼ ਵਾਲੀ ਵੱਛੀ ਆ। 1 ਨੰਬਰ ਵੀ ਤਾਜੀ ਸੂਈ ਆ, ਉਹਦੇ ਮਗਰ ਵੀ ਵੱਛੀ ਆ। 2 ਨੰਬਰ ਗੱਭਣ ਆ, 3 ਨੰਬਰ ਵੀ ਤਾਜੀ ਸੂਈ, ਇਹਦੇ ਮਗਰ ਵੀ ਵੱਛੀ ਆ।
ਦੋਨਾਂ ਮਗਰੀ ਵੱਛੀਆਂ ਬਹੁਤ ਟੌਪ ਦੀਆਂ ਵੱਛੀਆਂ ਦੋਨਾਂ ਮਗਰੀ।
ਕਿੰਨਾ ਕੁ ਦੁੱਧ ਕੱਢ ਜੂ ਅਵਤਾਰ?
ਦੁੱਧ ਵੀਰੇ ਜਿਵੇਂ ਵੈੜ ਦਾ ਕੱਦ ਕਾਠ ਆ ਵੀਰੇ, ਦੋਨੋਂ 24-25 ਕਿਲੋ ਚਾਹੀਦਾ, ਮੌਸਮ ਅੱਗੇ ਚੰਗਾ ਜਾਂਦਾ, ਪਰ 20 ਕਿਲੋ ਮੰਨ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਜਾਵੇ। ਬਾਕੀ ਥਣ ਥੁਣ ਬਹੁਤ ਪਾਵਰ ਵਾਲਾ ਲੱਗਿਆ ਵਾ ਥਣ ਦੋਨਾਂ।
ਜੇਰ ਪੈ ਗਈ ਇਹਦੀ?
ਹਾਂ, ਜੇਰ ਕੰਪਲੀਟ ਪੈ ਗਈ ਹੈ ਵੀਰੇ।
ਜੇਰ ਦੋਸਤੋ ਕੰਪਲੀਟ ਆ, ਜੇਰ ਪੈ ਗਈ ਹੈ, ਸੁਬਾਹ ਦੀ ਸੂਈ ਵੀ ਆ। 1 ਨੰਬਰ ਨੂੰ ਤਾਂ ਕੋਈ 10-15 ਮਿੰਟ ਹੀ ਹੋਏ ਆ। ਬਾਕੀ ਤੁਹਾਨੂੰ ਬੱਚਾ ਹੀ ਦੱਸਦਾ, ਹਜੇ ਗਿੱਲਾ ਪਿਆ, ਹਜੇ ਖੜਨ ਵੀ ਨਹੀਂ ਲੱਗਿਆ।
ਅੱਛੀ ਲੱਗਦੀ
3 ਨੰਬਰ ਦੇ ਮਗਰ ਵੀ ਵੱਛੀ ਆ, 1 ਨੰਬਰ ਦੇ ਵੀ ਮਗਰ ਵੱਛੀ ਆ। ਘਰੇ ਰੱਖਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ, ਬਾਈ ਯਾਰ ਆਪਾਂ ਸੂਈ ਸਵਾਈ ਵਹਿੜ ਲੈਣੀ ਆ, ਲੈਣੀ ਵੱਛੀ ਵਾਲੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਦੋ ਵਹਿੜਾਂ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਹੀ ਵੱਛੀਆਂ, ਵੱਛੀਆਂ ਵੀ ਫੁੱਲ ਜਾਤ ਬਰੀਡ ਵਾਲੀਆਂ ਹੀ ਆ। ਦੁੱਧ ਬਾਈ ਕਹਿੰਦਾ 3 ਨੰਬਰ ਕੋਈ 22-23 ਕਿਲੋ ਪਿਆ ਜੂ, ਤੁਸੀਂ 20 ਕਿਲੋ ਮੰਨ ਕੇ ਆ ਜਾਓ, 20 ਕਿਲੋ ਬਾਈ।
ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਲੈ ਵੀਰੇ, ਏਡੀ ਵੈੜ 20 ਕਿਲੋ ਬਾਹਲਾ ਨਹੀਂ ਕੋਈ।
ਹਾਂ, ਫੁੱਲ ਵੱਡੀ ਵਹਿੜ ਆ। ਜੇ ਐਡੀ ਵਹਿੜ 20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ।
ਬਾਕੀ ਕੱਦ ਕਾਠ ਤੇ ਬਰੀਡ ਬਹੁਤ ਆ ਵੀਰੇ, ਦੁੱਧ ਵਾਲੀ ਤਾਂ
ਰੇਲ ਗੱਡੀ ਦੇ ਡੱਬੇ ਜਿੱਡੀ ਆ, ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਹਾਂ, ਕੋਈ ਛੋਟੀ ਨਹੀਂ ਗੀ।
ਥਣ ਵੀ ਪੂਰਾ ਚੰਗਾ, ਜਾਨ ਵਾਲਾ, ਨਾ ਕੋਈ ਫੋੜ ਛਾਂਗ ਆ। ਬੱਚਾ ਆਪਦੀ ਮਾਂ ਨਾਲੋਂ ਵੀ ਵੱਧ ਜਾਤ ਬਰੀਡ 'ਚ ਹੈ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਵਹਿੜ ਤੁਸੀਂ ਪੈਸੇ ਦੇ ਕੇ ਖਰੀਦ ਲੈਣੀ ਹੈ ਤੇ ਮਗਰ ਵੱਛੀ ਫ੍ਰੀ ਦੀ ਤਿਆਰ ਹੋ ਜੂ। ਜੇ ਕਿਤੇ ਵੱਛਾ ਹੁੰਦਾ ਲਿਜਾਣਾ ਨਾਲ ਉਹ ਵੀ ਪੈਣਾ ਸੀਗਾ।
ਐ ਨਹੀਂ ਕਿ ਛੋਟੀ ਆ ਵੀਰੇ, ਪੂਰੀ ਵੱਡੀ ਆ, ਵੱਡੀ ਆ
ਹਾਂ, ਵੀਰ ਦੇ ਮੋਢੇ ਦੇ ਬਰਾਬਰ ਜਾਂਦੀ ਹੈ। ਇਹਦਾ ਵੀ ਜਾਇਜ਼ ਜਿਹਾ ਮੁੱਲ ਅਵਤਾਰ
ਵੀਰੇ। ਐਡੀ ਵੈੜ ਦਾ ਮੁੱਲ ਤਾਂ 70 75 ਵੀ ਕਰ ਲਈਏ ਕੋਈ ਥੋੜਾ, ਪਰ 65,000 ਦੀ ਵੈੜ ਦੇਣੀ ਆਪਾਂ ਇਹ।
65,000 ਦੀ।
ਹਾਂ, ਪਰ ਮਾਣ ਤਾਂ ਹੋਊਗਾ ਵਿੱਚੋਂ ਬਾਕੀ।
ਸਹੀ ਆ ਦੋਸਤੋ, ਮੁੱਲ ਬਾਈ ਕਹਿੰਦਾ ਏਡੀ ਵਹਿੜ ਦਾ ਭਾਵੇਂ 70-75 ਹਜ਼ਾਰ ਕਰ ਲਈਏ ਤਾਂ ਵੀ ਜਾਇਜ਼ ਆ, ਪਰ ਹਾਂ 65,000 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਉਹਦੇ ਚੋਂ ਮੌਕੇ ਤੇ ਛੋਟ ਛੱਪਾ ਮਾਣ ਤਾਣ ਹੋ ਜੂ।
ਹਾਂ, 10,000 ਦੀ ਵੱਛੀ ਤਾਂ ਵੀਰੇ ਅੱਜ ਵੀ ਆ ਵੀਰੇ, ਜਿਹੜਾ ਮਰਜ਼ੀ ਬੰਦਾ ਲਈ ਜੇ।
ਦੁੱਧ 20-22 ਕਿਲੋ ਖੁੱਲਾ ਪਿਆ ਦੇਣਾ। ਇੱਕ ਹੋਰ ਫੁੱਲ ਵੱਡੀ ਵਹਿੜ, ਇਹ ਵੀ ਕਾਲੇ ਰੰਗ ਦੀ ਆ, ਇਹ ਗੱਭਣ ਆ। ਇੱਕ ਜਰਸੀ ਸੂਈ ਵੀ ਹੈ ਤੇ ਇੱਕ ਕਾਲੀ ਵਹਿੜ ਸੂਈ ਵੀ ਹੈ। ਇਹਦਾ ਕਿੰਨਵਾਂ ਸੂਆ ਅਵਤਾਰ ਆ?
ਇਹ ਵੀਰੇ ਤੀਜਾ ਸੂਆ ਰੀਨੋ ਸੂੰਦੀ ਆ। ਇਹ ਫਾਰਮ ਦੀ ਵੈੜ ਆ ਵੀਰੇ, ਐ ਕੋਈ ਛੋਟੀ ਨਹੀਂ ਗੀ, ਪੂਰੀ ਫੁੱਲ ਵੱਡੀ ਵੈੜ ਆ ਵੀਰੇ।
ਠੀਕ ਹੈ।
ਐ ਵੀਰੇ ਵਿੱਚ ਬੰਦਾ ਲੁਕਦਾ। ਦੁੱਧ ਵੀ ਜਿਹੜੇ ਬੰਦੇ ਨੇ ਆਪਾਂ ਤੋਂ ਲਈ ਆ ਵੀਰੇ, ਕਹਿੰਦੇ ਸਾਡਾ 32 ਕਿਲੋ ਦੁੱਧ ਚੋਇਆ ਵਾ, ਪਰ ਆਪਾਂ ਨਹੀਂ ਚੋਇਆ ਵੀਰੇ।
ਸਹੀ ਆ, ਠੀਕ ਹੈ।
ਆਪਦੀ ਸਮਝ ਨਾਲ ਲਵੇ ਵੀਰੇ, ਐਡੀ ਵੈੜ ਨੂੰ ਦੁੱਧ ਕਿੰਨਾ ਕੁ ਚਾਹੀਦਾ। ਹਾਂ, ਦੁੱਧ ਨਾਰਮਲੀ ਵੀਰੇ 27 28 ਕਿਲੋ ਨਾਰਮਲੀ ਵੈੜ ਲੈਣਾ ਹਜੇ ਲੈ ਜੂ ਵੀਰੇ 4-5 ਦਿਨ।
ਦਿਨ ਕਿੰਨੇ ਪਾਜੂ
ਆਪਣੇ ਕੋਲ ਰਾਤ ਹੀ ਆਈ ਹੈ ਜੀ ਵੈੜ ਨਾ ਇਹ।
ਕੱਢੀਏ ਬਾ? ਠੀਕ ਹੈ ਦੋਸਤੋ,
ਹਾਂ, ਥੋੜੀ ਖੁੱਲੀ ਆਈ ਆ ਵੈੜ। ਆ ਵੱਡੀ ਵਾਲਾ ਕੋਈ ਅੰਤ ਨਹੀਂਗਾ ਵੀਰੇ, ਜਿੱਡੀ ਵੀ ਕਹਦੇ ਓਡੀ ਵੱਡੀ ਵੈੜ ਆ।
ਫਾਰਮ ਚੋਂ ਬਾਈ ਕਹਿੰਦਾ ਵੈੜ ਲਈ ਐ, ਉਹਦਾ 30-32 ਕਿਲੋ ਦੁੱਧ ਦੱਸਦੇ ਆ ਕਿ ਇਹਦੇ ਥੱਲੋਂ ਅਸੀਂ ਚੋਇਆ।
ਬਾਈ ਆ ਜਾ, ਵੈੜਾਂ ਬਹੁਤ ਹੈਗੀਆਂ
3-4 ਦਿਨ ਹਜੇ ਬਾਈ ਦੱਸਦਾ ਲੈ ਜੂਗੀ।
ਹੈਗੀਆਂ ਤਿੰਨ। ਮੈਂ ਕਹਿੰਦਾ ਵੀਰੇ ਰੱਬ ਨਾ ਕਰੇ ਚਲੋ ਨੇਕੀ ਹੋਵੇ, ਵੈੜ ਦਾ ਬੀਮਾ ਹੋਇਆ ਵਾ ਇਹਦਾ।
ਠੀਕ ਹੈ ਦੋਸਤੋ, ਇੱਕ ਗੱਲ ਹੋਰ ਵਧੀਆ ਚੰਗੀ ਗੱਲ ਹੈ, ਵੀਰ ਕਹਿੰਦਾ ਆਪਾਂ ਨਹੀਂ ਕਹਿੰਦੇ।
ਹਾਂ, ਰੱਬ ਜਿਹਨੇ ਪੈਸੇ ਲਾਉਣੇ ਆਪਾਂ 19 ਕੀ ਕੋਈ ਨਾ ਹੋਵੇ, ਕੋਈ ਵਾਰ ਦੀ ਨਾ ਹੋਵੇ, ਪਰ ਵੈੜ ਦਾ ਬੀਮਾ ਹੋਇਆ ਵਾ ਵੀਰੇ ਇਹਦਾ।
ਹਾਂ ਦੋਸਤੋ, ਵੀਰ ਕਹਿੰਦਾ ਆਪਾਂ ਤਾਂ ਕਹਿੰਦੇ ਕੋਈ 19 21 ਨਾ ਹੋਵੇ, ਪਰ ਜਿਹੜੀ ਚੀਜ਼ ਹੈਗੀ ਉਹ ਆ ਦੱਸਣੀ ਚਾਹੀਦੀ ਆ ਕਿ ਜੇ ਕੋਈ 19 21 ਹੁੰਦੀ ਹੈ, ਬਾਈ ਕਹਿੰਦਾ ਵੈੜ ਦਾ ਬੀਮਾ ਹੋਇਆ ਵਾ।
ਬੀਮਾ ਹੋਇਆ ਵੀਰੇ ਵੈੜ ਦਾ।
ਦੁੱਧ 27-28 ਕਿਲੋ ਖੁੱਲਾ ਪਿਆ ਜੂ, ਹਵਾਨਾ ਸੋਹਣਾ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ।
ਐ ਕੋਈ ਛੋਟੀ ਨਾ ਮੰਨੇ ਵੀਰੇ, ਵੱਡੀ ਵਾਲਾ ਤਾਂ ਅੰਤ ਹੀ ਕੋਈ ਨਹੀਂਗਾ ਵੈੜ ਦਾ।
ਦੋਸਤੋ, ਕੰਧ ਦੇ ਬਰਾਬਰ ਜਾਂਦੀ ਹੈ।
ਜਾਇਜ਼ ਜਿਹਾ ਮੁੱਲ ਅਵਤਾਰ।
ਜਾਇਜ਼ ਵੀਰੇ, ਇਹੋ ਜਿਹੀ ਮੁੱਲ ਦਾ ਤਾਂ 1.10 1.20 ਕਰੀ ਜਾਂਦੇ ਆ, ਪਰ ਆਪਾਂ 80,000 ਦੀ ਦੇ ਦਾਂਗੇ ਵਹਿੜ, ਇਦੋਂ ਘੱਟ ਕਿਤੇ ਨਹੀਂ ਮਿਲਣੀ ਵੀਰੇ ਵਹਿੜ।
ਦੋਸਤੋ, ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ 1.10 ਭਾਵੇਂ 1.20 ਕਰਾ ਲਓ, 80,000 ਦੀ ਬਾਈ ਕਹਿੰਦਾ ਦੇ ਦਿਆਂਗੇ। ਦੁੱਧ ਦਾ 30 32 ਲੀਟਰ ਇਹਨੇ ਦਿੱਤਾ ਪਿਛਲੇ ਸੂਏ, ਇੰਨਾ ਹੀ ਪਿਆਊ, ਪਰ ਤੁਸੀਂ 27 28 ਕਿਲੋ ਮੰਨ ਕੇ ਲੈ ਜਾਓ। 27 28 ਕਿਲੋ ਦੁੱਧ ਵੀ ਬਹੁਤ ਹੁੰਦਾ, ਕਹਿਣਾ ਸੌਖਾ, 27 28 ਕਿਲੋ ਦੁੱਧ ਬਹੁਤ ਹੁੰਦਾ।
ਆ ਕੇ ਬੰਦਾ ਵੇਖ ਲੈ ਵੀਰੇ, ਬੀਮੇ ਦਾ ਟੈਗ ਦਾ ਲੱਗਿਆ ਹੋਇਆ।
ਠੀਕ ਹੈ ਦੋਸਤੋ, ਬੀਮੇ ਵਾਲਾ ਟੈਗ ਲੱਗਿਆ ਹੋਇਆ, ਉਹ ਤੁਹਾਨੂੰ ਸਭ ਕੁਝ ਰਿਕਾਰਡ ਮਿਲੂਗਾ। ਜਿਹੜੀ ਗੱਲ ਪਹਿਲੀਆਂ ਤਿੰਨਾਂ ਵਹਿੜਾਂ ਦਾ ਨਹੀਂ ਕਹਿਤਾ, ਜਿਹੜੀ ਚੀਜ਼ ਹੈਗੀ ਆ, 4 ਨੰਬਰ ਦਾ ਬੀਮਾ ਹੋਇਆ ਵਾ, ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਉਹਦੀ ਗਾਰੰਟੀ ਦਿੱਤੀ ਆ। ਗਾਂਹ ਹੁਣ ਬਾਈ ਹੁਣੀ ਤੁਹਾਨੂੰ ਗਾਰੰਟੀ ਦਿੰਦੇ ਆ ਕਿ ਜੇ ਕੋਈ ਰੱਬ ਨਾ ਕਰੇ 19 21 ਹੁੰਦੀ ਆ, ਬੀਮਾ ਹੋਇਆ ਵਾ। ਕਿਉਂਕਿ ਲਗਭਗ ਫਾਰਮ ਵਾਲੇ ਤਾਂ ਸਾਰੇ ਹੀ ਕਰਾ ਲੈਂਦੇ, ਪਰ ਹਰੇਕ ਭੈਣ ਭਰਾ ਨੂੰ ਕਰਾਉਣਾ ਚਾਹੀਦਾ। ਕਈ ਵਾਰ ਕੋਈ 19 21 ਹੋ ਜਾਂਦੀ ਆ, ਫਿਰ ਨਹੀਂ ਤਾਂ ਕੰਮ ਗਲਤ ਹੋ ਜਾਂਦਾ, ਕਿੱਥੇ ਆਪਣੇ ਸਾਰੇ ਪੈਸੇ ਵਾਪਸ ਆ ਜਾਂਦੇ ਆ, ਨਗਦ ਦਾ ਨਗਦ ਆਪਣੇ ਕੋਲੇ ਆ ਜਾਂਦਾ। ਹਾਂ ਦੋਸਤੋ, ਵੱਡੀਆਂ ਬਹੁਤ ਆ, ਨਜਾਇਜ਼ ਹੀ 4 ਨੰਬਰ ਤਾਂ ਲਾਸਟ ਨਜਾਇਜ਼ ਹੀ ਵੱਡੀ ਹੈ।
ਵੀਰੇ, ਦੋਨੇ ਜੋੜਾ ਵੀਰੇ ਦੁੱਧ ਵਾਲੀਆਂ ਇਹੀ।
ਜੇ ਕਿਸੇ ਭੈਣ ਭਰਾ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਜਾਂ ਡੇਅਰੀ ਦੁੱਧ ਪਾਉਣ ਵਾਸਤੇ ਵਹਿੜਾਂ ਲੈਣੀਆਂ, 3 ਨੰਬਰ ਤੇ 4 ਨੰਬਰ ਦੁੱਧ ਵਾਲੀਆਂ ਮਸ਼ੀਨਾਂ ਹੀ ਆ। ਗਾਂਹ ਹੁਣ ਰੁੱਤ ਵਧੀਆ ਆ ਗਈ ਆ, ਹੋਰ ਆਹ 10 ਕੁ ਦਿਨ ਰਹਿ ਗਏ ਆ, ਗਾਂਹ ਅੱਸੂ ਚੜ੍ਹਨ ਵਾਲਾ ਤੇ ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਸਵੇਰ ਸ਼ਾਮ ਤਾਂ ਹੁਣ ਮੌਸਮ ਦਾ ਫੁੱਲ ਹੀ ਫਰਕ ਪੈ ਗਿਆ, ਦੁਪਹਿਰੇ ਹਜੇ ਗਰਮੀ ਹੈਗੀ ਆ, 10 ਕੁ ਦਿਨਾਂ 'ਚ ਇਹ ਵੀ ਮੌਸਮ ਦਾ ਫਰਕ ਪੈ ਜਾਣਾ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੇਣਗੇ। ਮੁੱਲ ਬਾਈ ਕਹਿੰਦਾ 1.10 1.20 ਜਿੰਨਾ ਮਰਜ਼ੀ ਕਰਾ ਲਓ, 80,000 ਦੀ ਯੈਸ ਨੋ ਆ, ਵਿੱਚੋਂ ਮਾਣ ਤਾਣ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਪਸ਼ੂ, ਚਾਰੇ ਫੁੱਲ ਚੰਗੇ, ਥਣ ਭਾਂਡੇ ਦੇ ਸਾਫ ਸੁਥਰੇ, ਸੋਹਣੇ ਵੱਡੇ ਹਵਾਨੇ ਆ। ਦੋ ਜਰਸੀਆਂ ਸੋਹਣੀਆਂ ਬਦਾਮੀ ਰੰਗ ਦੀਆਂ, ਇੱਕ ਤਾਜੀ ਸੂਈ ਆ ਮਗਰ ਵੱਛੀ ਆ, ਇੱਕ ਵਹਿੜ ਵੱਡੀ ਕਾਲੀ ਸੂਈ ਵੀ ਉਹਦੇ ਮਗਰ ਵੱਛੀ ਆ। ਚਾਰ ਪਸ਼ੂ ਸੇਲ ਆ, ਪ੍ਰਾਈਸ ਜਾਇਜ਼ ਹੀ ਆ, ਮਾਣ ਤਾਣ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।